ਜਿਸ ਤਰੀਕੇ ਦੇ ਨਾਲ ਜਿਸ ਤਰੀਕੇ ਦੇ ਨਾਲ ਅੱਜ ਨੌਜਵਾਨਾਂ ਨੇ ਕਿਹਾ ਕਿ ਤੁਸੀਂ ਸਾਨੂੰ ਅੱਗੇ ਜਾਣ ਦਿਓ, ਕਿਉਂਕਿ ਆਗੂ ਜਿਹੜੇ ਨੇ ਉਹ ਡਿਸੀਜਨ ਨਹੀਂ ਲੈ ਪਾ ਰਹੇ, ਤਾਂ ਕੀ ਹੁਣ ਇਸ ਤੇ ਵਿਚਾਰ ਚਰਚਾ ਹੋਏਗੀ?
ਬਿਲਕੁਲ ਇਹ ਗੱਲ ਨਹੀਂ ਹੈਗੀ, ਆਗੂਆਂ ਨੇ ਡਿਸੀਜਨ ਲਿਆ। ਖਨੌਰੀ ਦੇ ਵਿੱਚ ਜਿਵੇਂ ਬੁਲਟ ਚੱਲੀਆਂ ਨੇ, ਜਿਵੇਂ ਸਾਡੇ ਨੌਜਵਾਨ ਮਰੇ ਨੇ, ਸ਼ਹੀਦ ਕੀਤੇ ਨੇ, ਹੁਣ ਇੱਥੇ ਥੋੜਾ ਫੈਸਲਾ ਕਰ ਲਈਏ, ਫਿਰ ਜੇ ਇਹ ਫੈਸਲਾ ਕਰ ਲਈਏ ਫਿਰ ਫੈਸਲਾ ਹੁੰਦਾ। ਅਸੀਂ ਆਗੂ ਗਏ ਆ ਵੀ ਆਗੂ ਕੋਈ ਨਹੀਂ ਜਾਊਗਾ, ਆਗੂ ਗਏ ਆ, ਸਰਕਾਰ ਦੀ ਸ਼ੈਲਿੰਗ ਸਹੀ ਆ, ਆਪਾਂ ਅੱਗੇ ਵਧਣਾ ਵੀ ਆ, ਪੀਸਫੁਲੀ ਢੰਗ ਨਾਲ ਵਧਣਾ। ਉਹ ਸਾਡੇ ਤੇ ਤਸ਼ੱਦਦ ਕਰਦੇ ਨੇ। ਤੁਹਾਨੂੰ ਕਿਹਾ ਸੀ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਨਾ। ਅਸੀਂ ਕਿਸੇ ਬਗਾਵਾਂ ਬਗਾਨੀਆਂ ਮਾਵਾਂ ਦੇ ਪੁੱਤ ਜਿਹੜੇ ਕੱਲੇ ਕੱਲੇ ਨੇ, ਉਹਨਾਂ ਨੂੰ ਅੱਗੇ ਝੁਕਣਾ ਨਹੀਂ ਚਾਹੁੰਦੇ।
ਕੇਂਦਰ ਦਾ ਕਹਿਣਾ ਕਿ ਦੋ ਦਿਨ ਹੋ ਗਏ ਆ ਲਗਾਤਾਰ ਕੇਂਦਰੀ ਮੰਤਰੀ ਇੱਥੇ ਬਣੇ ਹੋਏ ਨੇ, ਲੇਕਿਨ ਮੀਟਿੰਗਸ ਜਦੋਂ ਚੱਲਦੀਆਂ ਨੇ ਤਾਂ ਫਿਰ ਕੋਈ ਫੈਸਲਾ ਨਹੀਂ ਹੋ ਪਾਉਂਦਾ, ਸਿੱਟੇ ਤੇ ਨਹੀਂ।
ਦੇਖੋ, ਮੈਂ ਸਪਸ਼ਟ ਕੀਤਾ ਵੀ ਉਹ ਜਿਹੜਾ ਅਸੀਂ ਕਿਹਾ ਸੀ ਬਿਆਨ ਦਿਓ ਵੀ ਐਮਐਸਪੀ ਖਰੀਦ ਦੀ ਗਰੰਟੀ ਕਾਨੂੰਨ ਦੇ ਹੱਲ ਕੱਢਣ ਲਈ ਮੀਟਿੰਗ ਹੋਊ, ਉਹ ਤੋਂ ਭੱਜ ਨਿਕਲੀ ਕੇਂਦਰ ਸਰਕਾਰ ਦੀ ਨੀਤ ਖੁੱਲ ਕੇ ਸਾਹਮਣੇ ਆ ਗਈ।
ਖਨੌਰੀ ਖਨੌਰੀ ਤੇ ਅਗਲਾ ਕੀ ਖਨੌਰੀ ਤੇ ਅਗਲਾ ਕੀ ਐਕਸ਼ਨ ਹੋ?
ਖਨੌਰੀ ਦੇ ਸਾਰੀਆਂ ਘਟਨਾਵਾਂ ਦਾ ਜਾਇਜ਼ਾ ਲੈ ਕੇ ਸਾਰਾ ਜੋ ਕੁਝ ਮਿਸਿੰਗ ਹੋਇਆ, ਕਿਹੜੇ ਕਿਹੜੇ ਪਰਿਵਾਰ ਕਿੱਧਰ ਨੇ, ਉਹ ਤੋਂ ਗਾਹਾਂ ਅਗਲੇ ਫੈਸਲੇ ਕਰਾਂਗੇ।
ਸੋ ਇਹ ਸਨ ਸਾਡੇ ਨਾਲ ਕਿਸਾਨ ਆਗੂ ਸਰਵਣ ਸਿੰਘ ਪੰਧੇਰ। ਹਾਲਾਂਕਿ ਦੋ ਦਿਨ ਤੱਕ ਸਥਿਤੀ ਜਿਹੜੀ ਆ ਉਸ ਨੂੰ ਨਾਪਿਆ ਜਾਏਗਾ, ਭਾਂਪਿਆ ਜਾਏਗਾ, ਆਖਿਰ ਖਨੌਰੀ ਦੇ ਵਿੱਚ ਜੋ ਕੁਝ ਹੋਇਆ ਉਸ ਨੂੰ ਸਥਿਤੀ ਨੂੰ ਸਾਰਾ ਕੁਝ ਦੇਖਿਆ ਜਾਏਗਾ ਕਿ ਆਖਿਰ ਕੌਣ ਜ਼ਿੰਮੇਵਾਰ ਹੈ। ਲੇਕਿਨ ਫਿਲਹਾਲ ਦੋ ਦਿਨ ਦੇ ਲਈ ਕਿਸਾਨਾਂ ਨੇ ਕਹਿਤਾ ਕਿ ਅਸੀਂ ਇੱਥੇ ਸਟੇ ਕਰਾਂਗੇ। ਦੋ ਦਿਨ ਬਾਅਦ ਕੀ ਕੁਝ ਫੈਸਲਾ ਹੁੰਦਾ ਜਾਂ ਫਿਰ ਜਿਸ ਤਰੀਕੇ ਦੇ ਨਾਲ ਅੱਜ ਨੌਜਵਾਨਾਂ ਨੇ ਵੀ ਸਵਾਲ ਕੀਤੇ ਕਿ ਤੁਸੀਂ ਸਾਨੂੰ ਅੱਗੇ ਲਾਓ, ਅਸੀਂ ਅੱਗੇ ਵਧਾਂਗੇ, ਲੇਕਿਨ ਖਨੌਰੀ ਦੀ ਘਟਨਾ ਨੂੰ ਮੱਦੇਨਜ਼ਰ ਰੱਖਦੇ ਹੋਏ ਹੁਣ ਅੱਜ ਕਿਸਾਨ ਆਗੂ ਨੇ ਫੈਸਲਾ ਕੀਤਾ ਕਿ ਦੋ ਦਿਨ ਤੱਕ ਸਟੇ ਕਰਕੇ ਉਸ ਤੋਂ ਬਾਅਦ ਅਗਲੀ ਰਣਨੀਤੀ ਤੈਅ ਕੀਤੀ ਜਾਏਗੀ। ਵੀਡੀਓ ਜਰਨਲਿਸਟ ਰੁਪਿੰਦਰ ਜੱਗੀ ਦੇ ਨਾਲ ਪ੍ਰਿਯੰਕਾ ਮੀਨੂ, Daily Post Punjab Haryana Himachal, ਸ਼ੰਭੂ। ਜਿਸ ਤਰੀਕੇ ਦੇ ਨਾਲ ਜਿਸ ਤਰੀਕੇ ਦੇ ਨਾਲ ਅੱਜ ਨੌਜਵਾਨਾਂ ਨੇ ਕਿਹਾ ਕਿ ਤੁਸੀਂ ਸਾਨੂੰ ਅੱਗੇ ਜਾਣ ਦਿਓ, ਕਿਉਂਕਿ ਆਗੂ ਜਿਹੜੇ ਨੇ ਉਹ ਡਿਸੀਜਨ ਨਹੀਂ ਲੈ ਪਾ ਰਹੇ, ਤਾਂ ਕੀ ਹੁਣ ਇਸ ਤੇ ਵਿਚਾਰ ਚਰਚਾ ਹੋਏਗੀ?
ਬਿਲਕੁਲ ਇਹ ਗੱਲ ਨਹੀਂ ਹੈਗੀ, ਆਗੂਆਂ ਨੇ ਡਿਸੀਜਨ ਲਿਆ। ਖਨੌਰੀ ਦੇ ਵਿੱਚ ਜਿਵੇਂ ਬੁਲਟ ਚੱਲੀਆਂ ਨੇ, ਜਿਵੇਂ ਸਾਡੇ ਨੌਜਵਾਨ ਮਰੇ ਨੇ, ਸ਼ਹੀਦ ਕੀਤੇ ਨੇ, ਹੁਣ ਇੱਥੇ ਥੋੜਾ ਫੈਸਲਾ ਕਰ ਲਈਏ, ਫਿਰ ਜੇ ਇਹ ਫੈਸਲਾ ਕਰ ਲਈਏ ਫਿਰ ਫੈਸਲਾ ਹੁੰਦਾ। ਅਸੀਂ ਆਗੂ ਗਏ ਆ ਵੀ ਆਗੂ ਕੋਈ ਨਹੀਂ ਜਾਊਗਾ, ਆਗੂ ਗਏ ਆ, ਸਰਕਾਰ ਦੀ ਸ਼ੈਲਿੰਗ ਸਹੀ ਆ, ਆਪਾਂ ਅੱਗੇ ਵਧਣਾ ਵੀ ਆ, ਪੀਸਫੁਲੀ ਢੰਗ ਨਾਲ ਵਧਣਾ। ਉਹ ਸਾਡੇ ਤੇ ਤਸ਼ੱਦਦ ਕਰਦੇ ਨੇ। ਤੁਹਾਨੂੰ ਕਿਹਾ ਸੀ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਨਾ। ਅਸੀਂ ਕਿਸੇ ਬਗਾਵਾਂ ਬਗਾਨੀਆਂ ਮਾਵਾਂ ਦੇ ਪੁੱਤ ਜਿਹੜੇ ਕੱਲੇ ਕੱਲੇ ਨੇ, ਉਹਨਾਂ ਨੂੰ ਅੱਗੇ ਝੁਕਣਾ ਨਹੀਂ ਚਾਹੁੰਦੇ।
ਕੇਂਦਰ ਦਾ ਕਹਿਣਾ ਕਿ ਦੋ ਦਿਨ ਹੋ ਗਏ ਆ ਲਗਾਤਾਰ ਕੇਂਦਰੀ ਮੰਤਰੀ ਇੱਥੇ ਬਣੇ ਹੋਏ ਨੇ, ਲੇਕਿਨ ਮੀਟਿੰਗਸ ਜਦੋਂ ਚੱਲਦੀਆਂ ਨੇ ਤਾਂ ਫਿਰ ਕੋਈ ਫੈਸਲਾ ਨਹੀਂ ਹੋ ਪਾਉਂਦਾ, ਸਿੱਟੇ ਤੇ ਨਹੀਂ।
ਦੇਖੋ, ਮੈਂ ਸਪਸ਼ਟ ਕੀਤਾ ਵੀ ਉਹ ਜਿਹੜਾ ਅਸੀਂ ਕਿਹਾ ਸੀ ਬਿਆਨ ਦਿਓ ਵੀ ਐਮਐਸਪੀ ਖਰੀਦ ਦੀ ਗਰੰਟੀ ਕਾਨੂੰਨ ਦੇ ਹੱਲ ਕੱਢਣ ਲਈ ਮੀਟਿੰਗ ਹੋਊ, ਉਹ ਤੋਂ ਭੱਜ ਨਿਕਲੀ ਕੇਂਦਰ ਸਰਕਾਰ ਦੀ ਨੀਤ ਖੁੱਲ ਕੇ ਸਾਹਮਣੇ ਆ ਗਈ।
ਖਨੌਰੀ ਖਨੌਰੀ ਤੇ ਅਗਲਾ ਕੀ ਖਨੌਰੀ ਤੇ ਅਗਲਾ ਕੀ ਐਕਸ਼ਨ ਹੋ?
ਖਨੌਰੀ ਦੇ ਸਾਰੀਆਂ ਘਟਨਾਵਾਂ ਦਾ ਜਾਇਜ਼ਾ ਲੈ ਕੇ ਸਾਰਾ ਜੋ ਕੁਝ ਮਿਸਿੰਗ ਹੋਇਆ, ਕਿਹੜੇ ਕਿਹੜੇ ਪਰਿਵਾਰ ਕਿੱਧਰ ਨੇ, ਉਹ ਤੋਂ ਗਾਹਾਂ ਅਗਲੇ ਫੈਸਲੇ ਕਰਾਂਗੇ।
ਸੋ ਇਹ ਸਨ ਸਾਡੇ ਨਾਲ ਕਿਸਾਨ ਆਗੂ ਸਰਵਣ ਸਿੰਘ ਪੰਧੇਰ। ਹਾਲਾਂਕਿ ਦੋ ਦਿਨ ਤੱਕ ਸਥਿਤੀ ਜਿਹੜੀ ਆ ਉਸ ਨੂੰ ਨਾਪਿਆ ਜਾਏਗਾ, ਭਾਂਪਿਆ ਜਾਏਗਾ, ਆਖਿਰ ਖਨੌਰੀ ਦੇ ਵਿੱਚ ਜੋ ਕੁਝ ਹੋਇਆ ਉਸ ਨੂੰ ਸਥਿਤੀ ਨੂੰ ਸਾਰਾ ਕੁਝ ਦੇਖਿਆ ਜਾਏਗਾ ਕਿ ਆਖਿਰ ਕੌਣ ਜ਼ਿੰਮੇਵਾਰ ਹੈ। ਲੇਕਿਨ ਫਿਲਹਾਲ ਦੋ ਦਿਨ ਦੇ ਲਈ ਕਿਸਾਨਾਂ ਨੇ ਕਹਿਤਾ ਕਿ ਅਸੀਂ ਇੱਥੇ ਸਟੇ ਕਰਾਂਗੇ। ਦੋ ਦਿਨ ਬਾਅਦ ਕੀ ਕੁਝ ਫੈਸਲਾ ਹੁੰਦਾ ਜਾਂ ਫਿਰ ਜਿਸ ਤਰੀਕੇ ਦੇ ਨਾਲ ਅੱਜ ਨੌਜਵਾਨਾਂ ਨੇ ਵੀ ਸਵਾਲ ਕੀਤੇ ਕਿ ਤੁਸੀਂ ਸਾਨੂੰ ਅੱਗੇ ਲਾਓ, ਅਸੀਂ ਅੱਗੇ ਵਧਾਂਗੇ, ਲੇਕਿਨ ਖਨੌਰੀ ਦੀ ਘਟਨਾ ਨੂੰ ਮੱਦੇਨਜ਼ਰ ਰੱਖਦੇ ਹੋਏ ਹੁਣ ਅੱਜ ਕਿਸਾਨ ਆਗੂ ਨੇ ਫੈਸਲਾ ਕੀਤਾ ਕਿ ਦੋ ਦਿਨ ਤੱਕ ਸਟੇ ਕਰਕੇ ਉਸ ਤੋਂ ਬਾਅਦ ਅਗਲੀ ਰਣਨੀਤੀ ਤੈਅ ਕੀਤੀ ਜਾਏਗੀ। ਵੀਡੀਓ ਜਰਨਲਿਸਟ ਰੁਪਿੰਦਰ ਜੱਗੀ ਦੇ ਨਾਲ ਪ੍ਰਿਯੰਕਾ ਮੀਨੂ, Daily Post Punjab Haryana Himachal, ਸ਼ੰਭੂ।